ਜੀ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੌਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਅ ਇੱਕ ਲੜਕੇ ਦੀ ਵਜਨ ਨਾਲ ਮੌਤ ਹੋ ਗਈ ਮੌਕੇ ਤੇ ਤੇ ਉਹਦਾ ਸਿਰ ਵੀ ਕਾਫੀ ਫਿਸ ਚੁੱਕਾ ਸੀ ਉਹਦੇ ਸਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਜੇ ਤੱਕ ਪਤਾ ਨਹੀਂ ਲੱਗਾ ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ ਐਫ ਆਰ ਵੀ ਦਰਜ ਕਰ ਰਹੇ ਹਾਂ ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ ਕੈਮਰਾ ਵਗੈਰਾ ਜਾਂ ਦੂਜਾ ਕਿੰਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਕਾਰਵਾਈ ਕਰਦੇ ਆ ਅਸੀਂ ਇਹ ਜਿਹੜਾ ਅਜੇ ਤੱਕ ਸਾਡਾ ਰਿਜ਼ਲਟ ਆਇਆ ਕੋਈ 8:30 ਵਜੇ ਦੀ ਗੱਲ ਐ ਸਰ ਪਤਾ ਲੱਗਿਆ ਕੋਈ ਸੀ ਲੜਕਾ ਕੋਈ ਨਹੀਂ ਬਿਮਾਰਾ ਜਿਹਾ ਕੋਈ ਰਹਿਣਾ ਨਹੀਂ ਲੱਗਿਆ ਨਹੀਂ ਇਹ ਬੰਦਾ ਅਜੇ ਤੇ ਇੰਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਤੇ ਅਮਰਸਾ ਹੀ ਸੈੱਟ ਦਾ ਹੈਗਾ ਨੰਬਰ 2 ਇਹ ਕਿਸੇ ਕੰਪਨੀ ਚ ਜਿਹੜੀ ਕਲੈਕਸ਼ਨ ਕਰਦੇ ਆ ਇਕੱਠੀ ਕਰਦੇ ਉਹਦੇ ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ ਨਾਲ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿੰਨਾਂ ਕੋ ਕੰਮ ਕਰਦੇ ਸੀ ਕੰਪਨੀ ਚ ਉਹ ਵੀ ਆ ਗਏ ਨੇ ਇਸ ਕਰਕੇ ਦਾ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ ਇਹ ਦਿਨ ਆ ਬਜਾਇਆ ਕਲੀਅਰ ਨਹੀਂ ਇਹ ਨਹੀਂ ਜੀ ਹੁਣ ਪਤਾ ਲੱਗੇਗਾ ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ ਕਾਫੀ ਗੱਡੀਆਂ ਉਨੇ ਟਾਈਮ ਚ ਨਿਕਲ ਚੁੱਕੀਆਂ ਨੇ ਇੱਕ ਸਾਰੇ ਕੋ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ ਇਸ ਕਰਕੇ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅੱਗੇ ਪਾਸੇ ਜੜੀ ਦੀ ਇਨਵੈਸਟੀਗੇਸ਼ਨ ਹੋ ਜਾਈਗੀ ਜੀ ਆ ਪਿੰਡ ਮੇਰਾ ਬੱਚਾ ਕਨਾਲੀ ਨਿਸ਼ਾਨ ਮਸੀਹ ਆ ਜਿੰਨਾਂ ਦੀ ਡੈਥ ਹੋਈ ਆ ਅਲੀ ਹਾਲ ਦੇ ਪਿੰਡ ਤੋਂ ਆ ਅਹੀਂ ਮੇਝੇ ਥੇ ਲੱਗੇ ਅਹੀਂ ਇਥੋਂ ਨੰਗੰਡੇ ਹੈ ਅਹੀਂ ਦੇਖਿਆ ਇਹਨਾਂ ਨੂੰ ਕਿਉਂਕਿ ਸਾਡੀ ਮੁਸੀਬਾ ਹੀ ਚੜੇ ਦਾ ਵਾ ਅਸੀਂ ਇਹ ਨਹੀਂ ਕਹਿੰਦੇ ਭਾੜਾ ਮੁਸੀਬਾਈ ਭਾਈ ਜਾਲ ਕੋ ਇੱਥੇ ਪਿਆ ਸੜਕਾਂ ਦੇ ਪਿਆ ਹੋਏ ਤੇ ਅਸੀਂ ਇੱਥੋਂ ਨੱਗ ਜੀਏ ਨਾਲ ਆਪਾਂ ਇਹ ਕਹਿੰਨੇ ਪੁਲਿਸ ਵਿਭਾਗ ਨੂੰ ਆਪਾਂ ਇਹ ਬੇਨਤੀ ਕਰਦੇ ਆਂ ਕਿ ਜਲਦ ਤੋਂ ਜਲਦ ਗੇਰਾ ਬੱਸ ਵਾਲਾ ਇੱਥੋਂ ਮਾਰ ਕੇ ਗਿਆ ਵਾ ਹੁਣ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ ਕਾਰਵਾਈ ਕੀਤੀ ਜਾਏ ਭਾਜੀ ਘਟਨਾ ਕੀ ਹੋਈ ਘਟਨਾ ਭਾਜੀ ਇਹ ਹੋਈ ਆ ਕਿ ਇਹ ਕਿਤੇ ਕਿਸ਼ਤਾ ਕੱਟਣਾ ਆਇਆ ਮੇਰਾ ਵੀਰ ਠੀਕ ਆ ਜੀ ਇੱਥੋਂ ਦੀ ਜਾਣਦੇ ਦੇ ਇਹ ਇਹਨਾਂ ਨੂੰ ਕੋਈ ਬੱਸ ਵਾਲਾ ਕੋਈ ਮਾਰ ਕੇ ਚੱਲ ਗਿਆ ਵਾ 10:00 10 ਵਜੇ ਦੀ ਗੱਲ ਵਾ ਠੀਕ ਆ ਹੁਣ ਪਤਾ ਨਹੀਂ ਵੀ ਕਿੰਨੇ ਕਵੇ ਫੋਨ ਆਇਆ ਮੈਂ ਇੱਥੋਂ ਜਾਨੀ ਕਿ ਮੈਂ ਤਾਂ ਦੇਖਿਆ ਮੈਂ ਉਦੋਂ ਦਾ ਇੱਥੇ ਹੀ ਆ ਉਮਰ ਕਿੰਨੀ ਹੈ ਬੋਲੇ ਉਮਰ 28 25 24 25 ਸਾਲ ਦੀ ਹੈ ਕੀ ਇਹ ਇਹ ਅਲੀ ਆਲ ਦਾ ਨੇ ਮਜੀਠੇ ਲੱਗ ਕੇ ਮਜੀਠੇ ਲੱਗ ਕੇ ਠੀਕ ਆ ਗਈ ਤੇ ਮੌਕੇ ਤੇ ਗਈ ਬਾਹਰ ਨਹੀਂ ਚਾਈ ਇਹ ਭਜੀ ਪਹਿਲਾਂ ਦੋ ਮਲਾਜ਼ਮ ਆਏ ਆ ਉਹਨਾਂ ਪਤੀਸ ਕੀਤੀ ਓਦਾਂ ਉਸ ਤੋਂ ਬਾਅਦ ਵੱਡੇ ਅਫਸਰ ਆਏ ਆ ਉਹ ਡੇਪ ਪਤੀਸ ਕਰਨ ਇਨਸਾਨ ਇਹਦੇ ਨਾਮ ਆ ਮੇਰਾ ਛੋਟਾ ਭਰਾ ਵਾ ਅੱਛਾ ਜੀ ਠੀਕ ਹੈ ਜੀ ਘਰੋਂ 7 ਵਜੇ ਨਿਕਲੋਂਦਾ ਵਾ ਗੱਡੀ ਦਫ਼ਤਰ ਜਾਣ ਕੇ ਪਤਾ ਨਹੀਂ 8:30 ਵਜੇ ਤੁਰਦੇ ਆ ਤੇ ਨਾਕ ਦੇ 8 ਵਜੇ ਤੁਰਦੇ ਆ ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ ਮੈਂ ਇੱਥੇ ਆਇਆ ਵਾਂ ਸਾਢੇ 10 ਹੋ ਜਾਂਦੇ ਪਚਾਂਸ ਹੋਇਆ ਏ ਸਾਢੇ 10 ਹੋਏ ਚਾਂਸ ਹੋਇਆ ਵਾ ਹਾੜੀ ਕੋ ਪਿਆਰ ਵਾਈ ਨਹੀਂ ਕਰਨ ਡਿਆ ਕੋਈ ਯੋਗ ਤੇ ਹੋ ਜਾਂਦਾ ਮੈਂ ਜਾ ਕੇ ਕੋਈ ਯੋਗ ਤੇ ਕਰ ਹੋ ਜਾਂਦਾ ਵਾ ਤੇ ਚਾਹੀਦਾ ਨਾ ਉਸ ਮਿੰਟ ਮਿੰਟ ਬੰਦਾ ਲੱਭ ਸਕਦੀ ਜੇ ਲੱਭਣਾ ਹੋਵੇ ਤੇ ਬਸ ਆਹ ਰੌਂਡੀਆਂ ਵਾ ਕਿ ਘਟਣਾ ਵੇ ਹੋਈ ਕੀ ਪਤਾ ਕੁਛ ਹੈ ਕੀ ਕੀ ਐਸੇ ਬਸ ਨਾ ਵਜਾ ਮੁੰਡਾ ਕਿੱਥੇ ਜਾ ਰਿਹਾ ਏ ਇੱਧਰ ਜਿ ਕਿਸ਼ਤਾ ਇਕੱਠੇ ਕਰਨ ਜਾ ਰਹੇ ਹਨ ਕੰਮ ਕਾੜਾ ਕਰਦਾ ਫਾਈਨੈਂਸ ਦਾ ਕੀ ਦਿੱਕਤ ਨਾ ਸਾਢੇ 10 ਵਜੇ ਤੁਹਾਨੂੰ ਕਿੰਨੇ ਵਜੇ ਪਹੁੰਚ ਲਿਆ ਹਾਨੂੰ ਦਾ ਚਲੇ ਨਾ ਸਾਢੇ 9 ਵਜੇ ਥੋੜਾ ਲੇਟ ਪਤਾ ਲਗਾ ਪਤਾ ਲਗਾ ਜਾਨਕਾ 11:00 ਵਜੇ ਪਤਾ 11:00 ਵਜੇ ਨੂੰ ਪਤਾ ਲੱਗਿਆ ਸੀ ਕਿ ਕਿਹੜੀ ਚੀਜ਼ ਨਾ ਬੱਜਿਆ ਬੱਸ ਨਾ ਕਿਤੇ ਬੱਜਿਆ ਸ਼ਿਕਾਇਤ ਦਰਜ ਕਰਾਤੀ ਪੁੱਛ ਰਹੀ ਸੀ ਰਾਤੀ ਭਾਜੀ ਕੀ ਕਹਿੰਦੇ ਅਧਿਕਾਰੀ ਉਹ ਡੇ ਹੁਣ ਵੱਡੇ ਅਫਸਰ ਆਏ ਆ ਡੇ ਅੰਦਰ ਕਾਰਵਾਈ ਕਰਦੇ ਆ ਮੈਨੂੰ ਸਬੂਤ ਚਾਹੀਦਾ ਥੋੜਾ ਬਤਾ ਮੈਂ ਲਾ ਕੇ ਚੁੱਕੀ ਵੇਰੀ ਤੇ ਜੇ ਮੈਂ ਲਾ ਚੁਕਨੀ ਆ ਤੇ ਮੈਂ 47 ਖਾਨੀ ਫਿਰ ਤਾਂ ਐਕਸੀਡੈਂਟ ਆ ਕਿੰਨੀ ਉਮਰ ਹੈ ਦਾਦੀ ਹੁਣੀ ਕੋਈ ਮੇਰੇ ਨਾਲ 24 24 25 ਸਾਲ ਨਹੀਂ ਵਿਆਹ ਦੇ ਕੋਲ ਵਿਆਹ ਤਾਂ ਇਹ ਬੱਚਾ ਹੈ ਕੱਡਾ 3 ਸਾਲ ਦਾ ਬੱਚਾ